गुरुदेव की कुटिया को मैंने फूलों से सजाया है। गुरुदेव की कुटिया को मैंने फूलों से सजाया है। मेरे घर आओ गुरुदेव, मेरे घर आओ गुरुदेव, मैंने आपको बुलाया है। मेरे घर आओ गुरुदेव, मैंने आपको बुलाया है। मैंने आपको बुलाया है, मैंने आपको बुलाया है, आपको बुलाया है, मैंने आपको बुलाया है। मेरे घर आओ गुरुदेव, मेरे घर आओ गुरुदेव, मैंने आपको बुलाया है।
मेरे घर आओ मोहन, मैंने आपको बुलाया है।
गुरु मेरे ब्रह्मा, हाँ गुरु मेरे ब्रह्मा है, गुरु मेरे
आनंद के दाता, आनंद के दाता गजानंद, आनंद के दाता, आनंद के दाता गजानंद, आनंद के दाता, आनंद के दाता गजानंद, आनंद के दाता। पिता तुम्हारे हैं शिव शंकर, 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 पार्वती है माता गजानंद, आनंद के दाता। पार्वती है माता गजानंद, आनंद के दाता। दीनों की लाज रखे हैं हरदम, दीनों की लाज रखे हैं हरदम, दीनों की लाज रखे हैं हरदम, दीनों की लाज रखे हैं हरदम। संग में कार्तिक भ्राता गजानंद, आनंद के दाता। संग में रखते गजानंद आनंद के दाता। आनंद के हैं दाता गजानन, आनंद के दाता।
ਮੈਂ ਦੀਪ ਦੇਵਾ ਜੀ, ਗੁਰੂ ਰਾਮਦਾਸ ਨਗਰ, ਕੋਟ ਖਾਲਸਾ, ਅੰਮ੍ਰਿਤਸਰ ਤੋਂ ਸ਼ਿਵ ਸ਼ਕਤੀ ਮੰਦਿਰ ਦੇ ਵਿੱਚੋਂ ਬੋਲ ਰਹੀ ਹਾਂ ਔਰ ਮੈਂ ਸਾਰੇ ਨਗਰ ਵਾਸੀਆਂ ਨੂੰ ਗਣਪਤੀ ਬੱਪਾ ਮੌਰਿਆ ਜੀ ਦੇ ਉਤਸਵ ਦੇ ਵਿੱਚ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ ਔਰ ਗਣਪਤੀ ਬਾਬਾ ਜੀ ਸਾਰਿਆਂ ਤੇ ਦਇਆ ਦ੍ਰਿਸ਼ਟੀ ਬਣਾਈ ਰੱਖੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਔਰ ਗਣਪਤੀ ਜੀ ਨੂੰ ਸਭ ਤੋਂ ਪਹਿਲਾਂ ਹੀ ਧਿਆਇਆ ਜਾਂਦਾ ਹੈ। ਕੋਈ ਵੀ ਅਸੀਂ ਅੱਛਾ ਕਾਰਿਆ ਕਰੀਏ, ਗਣਪਤ ਜੀ ਦੀ ਪਹਿਲਾਂ ਪੂਜਾ ਹੁੰਦੀ ਹੈ, ਉਸ ਤੋਂ ਬਾਅਦ ਹੀ ਸਬਜ਼ੀ ਦੀ ਪੂਜਾ ਹੁੰਦੀ ਹੈ। ਔਰ ਇਹ ਸਿੱਧੀ ਵਿਨਾਇਕ ਹੈ, ਵਿਘਨ ਵਿਨਾਸ਼ਕ ਹੈ ਔਰ ਸਾਰਿਆਂ ਦੀਆਂ ਵਿਘਨਾਂ ਦੂਰ ਕਰਕੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਔਰ ਹਰ ਸਾਲ ਹੀ ਇਸ ਤਰ੍ਹਾਂ ਹੀ ਸਿੱਧੀ ਵਿਨਾਇਕ ਜੀ ਦੀ, ਗਣਪਤ ਜੀ ਦੀ ਪੂਜਾ ਕੀਤੀ ਜਾਂਦੀ ਹੈ ਇਸ ਮੰਦਿਰ ਦੇ ਵਿੱਚ ਔਰ ਸਾਰਾ ਹੀ ਨਗਰ ਸਾਨੂੰ ਸਹਿਯੋਗ ਦਿੰਦਾ ਹੈ, ਸਾਰੇ ਹੀ ਮਿਲ ਕੇ ਉਹਨਾਂ ਦਾ ਗੁਣਗਾਨ ਕਰਦੇ ਆ। ਔਰ ਅੱਜ ਵੀ ਸ਼ਾਮ ਨੂੰ ਸੱਤ ਵਜੇ ਗਣਪਤ ਜੀ ਦਾ ਗੁਣਗਾਨ ਹੋਏਗਾ ਔਰ ਗਣਪਤੀ ਬੱਪਾ ਜੀ ਦਾ ਸਾਰੇ ਨਗਰ ਵਾਸੀਆਂ ਨੂੰ, ਗੁਰੂ ਰਾਮਦਾਸ ਨਗਰ ਵਾਸੀਆਂ ਨੂੰ ਇਹੀ ਕਹਿੰਦੇ ਕਿ ਗਾਣ ਕੇ ਗਣਪਤੀ ਬੱਪਾ ਜੀ ਦੇ ਕੋਲੋਂ ਆਸ਼ੀਰਵਾਦ ਲੈਣ ਔਰ ਉਹਨਾਂ ਦੀਆਂ ਸਭ ਮਨੋਕਾਮਨਾ ਪੂਰੀਆਂ ਹੋਣ। ਗਣਪਤੀ ਬੱਪਾ ਜੀ ਉਹਨਾਂ ਨੂੰ ਸ਼ਕਤੀ ਬਲ ਬਖਸ਼ੇ, ਹਰ ਮੈਦਾਨ ਫਤਿਹ ਕਰੇ। ਹਾਂਜੀ, ਅੱਜ ਸ਼ਾਮ ਨੂੰ ਜਿਹੜਾ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਸਤਸੰਗ ਹੈਗਾ, ਉਹਦੇ ਵਿੱਚ ਸੰਗਤਾਂ ਭਰਪੂਰ ਪ੍ਰਸ਼ਾਦ, ਕੋਲਡ ਡਰਿੰਕ, ਚਾਏ ਦਾ ਸਾਰਾ ਹੀ ਇੰਤਜ਼ਾਮ ਭਗਤਾਂ ਨੇ ਕੀਤਾ ਹੋਇਆ ਆ ਔਰ ਸਾਰਿਆਂ ਨੂੰ ਹੀ ਪ੍ਰਸਾ ਪ੍ਰਸ਼ਾਦ ਦਿੱਤਾ ਜਾਵੇਗਾ। ਔਰ ਉਹਨਾਂ ਵਾਸਤੇ ਇਹ ਕੀਤਾ ਜਾਂਦਾ ਹੈ ਕਿ ਉਹ ਸ਼ਾਮ ਨੂੰ ਇੱਥੇ ਜ਼ਰੂਰ ਆਣ ਕੇ ਗਣਪਤ ਜੀ ਦੇ ਦਰਸ਼ਨ ਕਰਨ।
ਗਣਪਤੀ ਬੱਪਾ ਮੋਰੀਆ। ਅੱਜ ਸਾਡੇ ਇਲਾਕਾ ਵਾਸੀ ਵਿੱਚ ਗਣੇਸ਼ ਉਤਸਵ ਮਨਾਇਆ ਜਾ ਰਿਹਾ ਹੈ। ਇਸ ਲਈ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਅਤੇ ਸਾਰੇ ਅੱਜ ਸ਼ਾਮੀ ਪਹੁੰਚਣ ਦੀ ਕਿਰਪਾਲਤਾ ਕਰਨ ਤਾਂ ਕਿ ਅਸੀਂ ਗਣੇਸ਼ ਉਤਸਵ ਨੂੰ ਬਹੁਤ ਧੂਮ-ਧਾਮ ਨਾਲ ਮਨਾ ਸਕੀਏ।
ਰਾਮ ਜੀ ਵੀ ਆ ਗਏ, ਲక్ష్ਮਣ ਜੀ ਆ ਗਏ, ਰਾਮ ਜੀ ਆ।
देवो स्वामी जय गणपति देवो, आरती करत तुम्हारी, सेवा करत तुम्हारे, जन को आनंद देवो। ओम जय गणपति देवो, रिद्धि देवो, सिद्धि देवो, जन को आनंद देवो, स्वामी जन को आनंद देवो, आरती करत तुम्हारी,
सेवा करते तुम्हारी जन को आनंद देवो। जय गणपति देवो।
गणेश महाराज की जय। जय गणेश जय गणेश जय गणेश देवा,
माता जाकी पार्वती पिता महादेवा।
जय
गणेश जय गणेश जय गणेश देवा, माता जाकी पार्वती पिता महादेवा।
एक दंत दयावंत चार भुजाधारी,
एक दंत दयावंत भोग लगे। सतयुग ਦੇ ਵਿੱਚ ਮਹਾਰਾਜ ਮੇਰੀ, ਸਤਯੁਗ ਦੇ ਵਿੱਚ ਮਹਾਰਾਜ ਮੇਰੇ, ਵਿਸ਼ਨੂੰ ਨੇ
महाराज की।
ਗਣਪਤੀ ਬੱਪਾ ਗਣਪਤੀ ਬੱਪਾ ਗਣਪਤੀ
ਮੋਰੀਆ, ਬਿਰਿਆਨਾ।
ਗਣਪਤੀ ਬੱਪਾ
ਮੋਰੀਆ।
ਲੱਖ ਧੰਨਵਾਦ ਕਰਦੀ ਜਿਨ੍ਹਾਂ ਆਪਣਾ ਕੀਮਤੀ ਸਮਾਂ ਕੱਢ ਕੇ ਸਤਸੰਗ ਦੇ ਵਿੱਚ ਆਣ ਕੇ ਸਤਸੰਗ ਦੀ ਰੌਣਕ ਵਧਾਈ ਹੈ। ਔਰ ਮਾਤਾਵਾਂ, ਭੈਣਾਂ, ਬੱਚੇ ਸਾਰਿਆਂ ਨੂੰ ਗਣਪਤੀ ਬੱਪਾ ਦੇ ਕਰੇ।